ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ, ਤੇ ਆਪਾਂ ਪਹੁੰਚੇ ਹਾਂ ਵੀਰ ਵਿਸ਼ਾਲ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ, ਕਿਰਪਾ ਜੀ ਵਾਹਿਗੁਰੂ ਦੀ। ਇਹ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਵਿਸ਼ਾਲਦੀਪ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਚੁਰਾਸੀ ਸਤਾਈ ਸਤਾਈ ਬਿਆਸੀ ਛਿਆਨਵੇਂ।
ਠੀਕ ਆ ਜੀ।
ਹਾਂਜੀ।
ਤੇ ਅੱਜ ਫੇਰ ਰੇਟ ਕਿੱਦਾਂ ਦੇ?
ਅੱਜ ਵੀਰ ਜੀ ਛੋਟੇ ਛੋਟੇ ਮੁੱਲ ਪਾ ਦਨੇ ਆ, ਮਿੱਠੇ ਭਾਅ।
ਅੱਛਾ ਜੀ।
ਤੇ ਅੱਜ ਵੀਰ ਜੀ ਆਫਰ ਵੀ ਲਾਉਣੀ ਜੀ ਆ ਵੱਛੀ ਤੇ, ਗਿਫਟ ਹੀ ਲਾ ਦੇਣਾ ਜੀ।
ਠੀਕ ਆ ਜੀ।
ਇਹ ਐਂਡ ਤੇ ਲਾਉਣੇ ਆ, ਐਂਡ ਤੇ ਲਾ ਦੇਣੇ ਗਿਫਟ।
ਠੀਕ ਆ, ਲਓ ਜੀ ਐਂਡ ਤੇ ਗਿਫਟ। ਠੀਕ ਆ ਜੀ, ਵੀਡੀਓ ਪੂਰੀ ਵੇਖਿਓ, ਰੇਟ ਬਿਲਕੁਲ ਬਾਈ ਕਹਿੰਦਾ ਕਿ ਐਂਡ ਤੇ ਗਿਫਟ ਹੀ ਦੇਣਾ ਵਾ। ਤੇ ਦੱਸਿਓ ਵੀਰ ਜੀ ਪਹਿਲੇ ਨੰਬਰ ਤੇ ਵੈੜ।
ਹਾਂਜੀ। ਪਹਿਲੇ ਨੰਬਰ ਤੇ ਵੀਰ ਜੀ ਉਹ ਘਰ ਵਾਲੇ ਦੂਜਾ ਸੂਆ ਕਹਿੰਦੇ, ਕੋਈ ਵੀਰ ਭਰਾ ਤੀਜਾ ਲਾ ਲੇ।
ਅੱਛਾ ਜੀ, ਠੀਕ ਆ ਜੀ।
ਹਾਂਜੀ। ਤੇ ਦੁੱਧ ਇਹਦੇ ਕੋਲ ਹੈਗਾ ਤੇਰਾਂ ਲੀਟਰ ਠੰਡਾ ਕਰਕੇ।
ਠੀਕ ਆ। ਅੱਛਾ ਜੀ।
ਅਸੀਂ ਬਾਰਾਂ ਲੀਟਰ ਕਹਿ ਕੇ ਦੇਣਾ, ਸੱਚਾਈ ਵੇਖਦੀ ਤੁਹਾਨੂੰ ਪਤਾ ਹੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਹਾਂਜੀ। ਮਗਰ ਇਹਦੇ ਵੱਛਾ ਜੇ, ਕੋਈ ਵੀਰ ਭਰਾ ਪੰਜੀਆਂ ਦਾ ਲਾ ਲੇ ਤੇ ਭਾਵੇਂ ਵੀਹਾਂ ਦਾ ਲਾ ਲੇ, ਮਹੀਨੇ ਤੋਂ ਅੰਦਰ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਮਿਲਕ ਆ ਜੇ ਤੇ ਮਹੀਨੇ ਤੋਂ ਅੰਦਰ ਹੀ ਆ।
ਥਣ ਪੂਰੇ ਗੈਪ ਸਾਈਜ਼ ਤੇ ਲੱਗਾ ਹੈ।
ਤੇਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਤੇ ਬਾਰਾਂ ਦੀ ਗਰੰਟੀ ਆ। ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲੋ ਵੀਰ ਜੀ, ਖੋਲ ਦਿੰਦੇ ਜੀ।
ਸੂਆ ਕੋਈ ਆਪਣੀ ਸਮਝ ਨਾ ਬਾਈ ਕਹਿੰਦਾ ਕਿ ਲਾਲੇ, ਤੀਜਾ ਵੀ ਲਾਲੇ, ਦੂਜਾ ਵੀ ਲਾਲੇ। ਤੇ ਕੱਦ ਕੁੱਦ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ। ਤੇ ਲਓ ਜੀ, ਚੱਡਾ ਵੀ ਜਿਹੜਾ ਬਾ ਕਮਾਲ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਸ਼ਾਨਦਾਰ ਆ ਗਿਆ, ਕੱਲਾ ਕੱਲਾ ਲੱਗਾ ਵਾ। ਚਲੋ ਕੋਈ ਭਰਾ ਸਾਂਭਣ ਵਾਲਾ ਲੈ ਜੂ ਤੇ ਦੁੱਧ ਦਾ ਫਰਕ ਜ਼ਰੂਰ ਪਾਊਗੀ, ਨਹੀਂ ਤੇ ਤੇਰਾਂ ਲੀਟਰ ਜਿਹੜਾ ਬਿਲਕੁਲ ਤਿਆਰ ਦੁੱਧ ਤੇ ਨਾੜਾਂ ਨੂੜਾਂ ਵੀ ਚੱਡੇ ਤੇ। ਚਲੋ।
ਵੀਰ ਜੀ ਸਟਾਲਾ ਸ਼ਟੂਲਾ ਪਿਆ, ਵੱਛੀ ਦੁੱਧ ਚੌਦਾਂ ਪੰਦਰਾਂ ਕਿਲੋ ਚਵਾਈ ਜਾਊਗੀ ਗਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ। ਥਣ ਥੁਣ ਬੜਾ ਪਿਆਰਾ ਲੱਗਾ ਹੈ।
ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿੰਦੇ ਆਪਾਂ। ਵੇਖ ਸਕਦੇ ਜੀ, ਐਨ ਕੱਲਾ ਕੱਲਾ ਲੱਗਾ ਵਾ ਤੇ ਕੱਦ ਵੀ ਚੰਗਾ।
ਵੀਰ ਜੀ ਮਾਲ ਆਏ ਨੂੰ ਹੋ ਗਿਆ ਸਿਰਫ ਘੰਟਾ ਕੁ, ਅੱਜ ਨਵਾਏ ਨੂੰ ਨਹੀਂ ਗਏ, ਰੱਸੇ ਰੁੱਸੇ ਤਾਈਓ ਨਹੀਂ ਪਾਏ ਗਏ, ਤੇ ਉਂਝ ਤੁਹਾਨੂੰ ਪਤਾ ਡੁੱਬਣੇ ਲੱਗਦੇ ਡੰਗਰ ਨਵਾ ਧਵਾ ਹੋਏ।
ਅੱਛਾ ਜੀ, ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੁਹਾਨੂੰ ਪਤਾ ਹੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਥਣ ਥੁਣ ਜਿਹੜਾ ਪਿਆਰਾ ਵਾ। ਕਿੰਨਾ ਕੁ ਵੀਰ ਜੀ ਮੁੱਲ ਇਹਦਾ?
ਮੁੱਲ ਤੇ ਵੀਰ ਜੀ ਇਹਦਾ ਕਰਨ ਨੂੰ ਕਰਦੇ ਜੇ ਚਾਲੀ ਹਜ਼ਾਰ ਰੁਪਈਆ, ਅਠੱਤੀ ਹਜ਼ਾਰ ਦੀ ਕਰ ਦਈਏ।
ਅੱਛਾ ਜੀ, ਕਿੰਨੇ ਨਹੀਂ ਕਰੀਏ, ਜਾਇਜ਼ ਕਰੀਏ, ਜਾਇਜ਼।
ਤੁਸੀਂ ਦੱਸ ਦਿਓ ਵੀਰ ਜੀ, ਆਫਰ ਹੀ ਲਾ ਦਈਏ, ਬਸ ਚੌਂਤੀ ਦੀ ਦੇ ਦਈਏ,
ਹਾਂਜੀ, ਕਰ ਦੋ ਹਾਂ ਨਾ, ਜਿੱਥੇ ਸੌ ਰੁਪਿਆ ਛੋੜ ਹੀ ਕਰਨੀ।
ਇਕੱਤੀ ਹਜ਼ਾਰ ਦੀ ਵੀਰ ਜੀ। ਹਾਂ ਨਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇਕੱਤੀ ਹਜ਼ਾਰ ਦੀ ਹਾਂ ਨਾ ਹੀ ਬਾਈ ਕਹਿੰਦਾ ਕਿ ਦਿਆਂਗੇ ਤੇ ਦੁੱਧ ਪੰਦਰਾਂ ਲੀਟਰ ਜਿਹੜਾ ਚਵਾਈ ਜਾਊਗੀ, ਵੈੜ ਚੰਗੀ ਹੈ।
ਇਕੱਤੀ ਹਜ਼ਾਰ ਦੀ ਵੀਰ ਜੀ, ਹੁਣ ਇਕੱਤੀ ਹਜ਼ਾਰ ਚੋਂ ਸਿਰਫ ਨਾ ਸੌ ਰੁਪਈਆ ਛੋਟ ਹੀ ਹੋਣੀ ਹੈ, ਨਿੱਕਾ ਜਿਹਾ ਹੀ ਮੁੱਲ ਪਾਤਾ ਜੀ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਸੱਜਰ ਸੂਈ ਆ।
ਹਾਂਜੀ, ਤੇਰਾਂ ਲੀਟਰ ਦੁੱਧ ਜੀ।
ਠੀਕ ਹੈ, ਠੀਕ ਹੈ ਜੀ। ਦੁੱਧ ਜਿਹੜਾ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ, ਕੋਈ ਸਾਂਭਣ ਵਾਲਾ ਭਰਾ ਖੜੇ, ਬਿਲਕੁਲ ਨਾਰਮਲ ਰੇਟ ਆ। ਤੇ ਦੂਜੇ ਨੰਬਰ ਤੇ ਭਾਜੀ?
ਦੂਜੇ ਨੰਬਰ ਤੇ ਵੀਰ ਜੀ ਚਵਾਈ ਹੋਈ ਜੀ ਇਹਦੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਸੱਤ ਵਜੇ ਦੀ ਚਵਾਈ ਹੋਈ ਜੀ।
ਲਓ ਜੀ, ਚਵਾਈ ਇਹਦੀ ਬਾਈ ਨੇ ਕਰਕੇ ਲੈ ਕੇ ਆਇਆ ਜੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਕਿੰਨਵਾਂ ਸੂਆ ਭਾਜੀ?
ਵੀਰ ਜੀ ਪਹਿਲਾ ਸੂਆ ਸੂਈ ਜੇ।
ਠੀਕ ਹੈ ਜੀ, ਪਹਿਲ ਸੂਆ।
ਹਾਂਜੀ, ਸੂਈ ਨੂੰ ਮਹੀਨਾ ਕੁ ਹੋ ਗਿਆ, ਵੱਛੀ ਮਗਰ ਮਰ ਗਈ ਜੇ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਜੇ?
ਦੁੱਧ ਵੀਰ ਜੀ ਇਹਦੇ ਕੋਲ ਹੈਗਾ ਸੱਤ ਲੀਟਰ ਪੱਕਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਦੁੱਧ ਇਹਦੇ ਕੋਲ ਸੱਤ ਲੀਟਰ ਜਿਹੜਾ ਤਿਆਰ ਆ, ਪਹਿਲਾ ਹੀ ਸੂਆ ਸੂਈ ਆ। ਤੇ ਖੋਲ ਦਿਓ ਬਾਈ ਇਹਨੂੰ ਵੀ।
ਲਓ ਵੀਰ ਜੀ।
ਥੋੜਾ ਜਿਹਾ ਨਾ ਡਰਦੀ ਆ,
ਠੀਕ ਹੈ, ਠੀਕ ਹੈ। ਉਪਰੇ ਥਾਂ ਤੇ ਕਿਸੇ ਵੇਲੇ ਆ ਕੇ ਨਾ ਕਰਦਾ।
ਤੁਹਾਨੂੰ ਪਤਾ ਨਵਾਂ ਪਸ਼ੂ ਜਦੋਂ ਆਉਂਦਾ ਡਰਦਾ।
ਬਿਲਕੁਲ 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 ਜੀ, ਸਹੀ ਗੱਲ। ਲਓ ਜੀ, ਥਣ ਥੁਣ ਇਹਨੂੰ ਵੀ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ, ਤੇ ਕੱਦ ਕੁੱਦ ਇਹਦਾ ਵੀ ਚੰਗਾ ਆ ਗਿਆ ਵਾ। ਇਹ ਵੀਰ ਜੀ ਕਿੰਨਾ ਕਰ ਜੂਗੀ ਦੁੱਧ?
ਦੁੱਧ ਵੀਰ ਜੀ ਬਹੁਤਾ ਨਹੀਂ ਕਹਿੰਦੇ, ਤੁਹਾਨੂੰ ਪਤਾ ਦੁੱਧ ਹੈਗਾ ਸੇਵਾ ਦਾ।
ਹਾਂਜੀ,
ਹਾਂਜੀ, ਸਾਡੇ ਕੋਲ ਪੱਕਾ ਸੱਤ ਲੀਟਰ, ਕੋਈ ਸਾਂਭ ਕਰੂਗਾ ਕਿਲੋ ਖੰਡ ਵੱਧ ਜੂਗੀ, ਅੱਠ ਕਰ ਜੂਗੀ ਮੇਰਾ ਭਰਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਇੱਥੇ ਵੀ ਛੋਟਾ ਜਿਹਾ ਪਾ ਦੇਣਾ ਜੀ।
ਤੇ ਮੁੱਲ ਬਾਈ ਜੀ ਇਹਦਾ ਕਿੰਨਾ ਕੁ ਜੇ?
ਮੁੱਲ ਤੇ ਵੀਰ ਜੀ ਕਰਦੇ ਬਾਈ ਹਜ਼ਾਰ ਰੁਪਈਆ ਤੇ ਵੀਹ ਹਜ਼ਾਰ ਦੀ ਦੇ ਦਈਏ,
ਅੱਛਾ ਜੀ, ਹੋਰ ਕਰ ਦਈਏ,
ਦੋ ਹਜ਼ਾਰ ਛੱਡ ਦਈਏ।
ਇਹ ਵੀ ਜੈਸ ਨੂੰ ਹੀ ਕਰ ਦਿਓ।
ਹਾਂ ਨਾ ਵੀਰ ਜੀ, ਸਤਾਰਾਂ ਹਜ਼ਾਰ ਰੁਪਈਏ ਦੀ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂ ਨਾ ਹੀ ਵੀਰ ਜੀ, ਸੱਤ ਲੀਟਰ ਪੱਕਾ ਦੁੱਧ ਹੋਊਗਾ, ਲੀਟਰ ਵਾਲਾ ਠੰਡਾ ਕਰਕੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸਤਾਰਾਂ ਹਜ਼ਾਰ ਦੀ ਹਾਂ ਨਾ ਹੀ ਬਾਈ ਕਹਿੰਦਾ ਕਿ ਦਿਆਂਗੇ, ਸੱਜਰ ਸੂਈ ਆ ਤੇ ਐਂਡ ਤੇ ਆ ਜਿਹੜਾ ਗਿਫਟ ਬਾਈ।
ਆ ਗਿਆ ਵੀਰ ਜੀ ਗਿਫਟ, ਆ ਗਿਫਟ ਲਾ ਦੇਣਾ ਇੱਥੇ ਅੱਜ ਛੋਟਾ ਜਿਹਾ ਮੋਲੀ ਆਫਰ ਵਾਲਾ ਕੰਮ ਕਰਤਾ ਅੱਜ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਰ ਵਾਰੀ ਬਾਈ ਆਫਰ ਲਾਉਂਦਾ ਵਾ, ਰੇਟ ਬਿਲਕੁਲ ਜਾਇਜ਼ ਹੁੰਦੇ ਬਾਈ ਦੇ।
ਤੁਹਾਨੂੰ ਪਤਾ ਸਾਰੇ ਮੇਰੇ ਸਾਰਿਆਂ ਅੱਡਿਆਂ ਨਾਲੋਂ ਆਪਣੇ ਛੋਟੇ ਛੋਟੇ ਮੁੱਲ ਹੁੰਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ
ਭਾਅ ਨਾਲ ਹੀ ਲੈਂਦਾ ਵਾ ਵੀਰ ਘਰਾਂ ਦੇ ਵਿੱਚੋਂ ਮਾਲ ਤੇ ਜਾਇਜ਼ ਮੁੱਲ ਹੀ ਗਾਂ ਦੇ ਦਿੰਦਾ ਵਾ।
ਹਾਂਜੀ
ਤੇ ਬਾਈ ਜੀ ਦੱਸਿਓ ਇਹਦੀ ਡਿਟੇਲ।
ਵੀਰ ਜੀ, ਸੂਆ ਹੈਗਾ ਜੇ ਦੂਜਾ, ਤੇ ਇਹਨੇ ਸਾਂਭੀ ਸੁੰਭੀ ਘੱਟ ਵੀਰ ਭਰਾ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਦਾ ਕੋਲ ਹੈਗਾ ਜੇ ਪੱਕਾ ਛੇ ਲੀਟਰ।
ਅੱਛਾ ਜੀ,
ਹਾਂਜੀ, ਤੇ ਮੁੱਲ ਵੀ ਇਹਦਾ ਕਰ ਦੇਣਾ ਐਡਾ ਕੁ ਦੇਣ ਲੈਣ ਵਾਲਾ ਹੀ।
ਠੀਕ ਹੈ ਜੀ। ਦੇਣ ਲੈਣ ਵਾਲਾ ਜੀ।
ਤੋਰ ਦਈਏ ਵੀਰ ਜੀ?
ਹਾਂਜੀ, ਤੋਰ ਦਿਓ।
ਹਾਂਜੀ
ਤੇ ਬਾਈ ਗਾਂ ਕਿੰਨਾ ਚਿਰ ਹੋ ਗਿਆ ਟੀਕਾ ਭਰੇ ਨੂੰ?
ਗਾਂ ਵੀਰ ਜੀ ਆ ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ, ਜਨਵਰੀ ਦੀ ਤੇਰਾਂ ਨੂੰ, ਹਲੇ ਡੇਢ ਕੁ ਮਹੀਨਾ ਆ, ਉਹਨੇ ਤੈਨੂੰ ਦੋ ਮਹੀਨੇ ਹੋਣੇ ਆ।
ਠੀਕ
ਤੇ ਟੀਕਾ ਗਰੰਟੀ ਦਾ ਭਰਾ, ਇੱਕ ਤੇ ਗੱਲਾਂ ਕਰ ਦਿੰਦੇ ਨਾ ਲੋਕ, ਉਹ ਘਰ ਵਾਲੇ ਕਹਿੰਦੇ ਗਰੰਟੀ ਦਾ ਟੀਕਾ ਭਰਾਇਆ ਸੀ ਪੱਕਾ ਹੀ।
ਠੀਕ ਹੈ, ਠੀਕ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਸਾਂਭਣ ਵਾਲੀ ਹੈ, ਕੋਈ ਭਰਾ ਸਾਂਭਣ ਵਾਲਾ ਖੜੇ ਤੇ ਟੀਕਾ ਭਰੇ ਨੂੰ ਵੀ ਗਾਂ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਤੇ ਵੀਰ ਜੀ ਚਾਹ ਪਾਣੀ ਦਾ ਸਾਰੀ ਜਾਊ ਵਧੀਆ।
ਠੀਕ ਹੈ। ਤੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਕਰਮ ਵਾਲੀ ਦੇ ਕੋਲ। ਜਰਸੀ ਆ ਗਈ ਜੇ, ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ, ਕੱਲਾ ਕੱਲਾ ਲੱਗਾ ਪਿਆ ਵਾ। ਤੇ ਇਹਦੇ ਤੇ ਬਾਈ ਨੇ ਲਾ ਦੇਣੀ ਆ ਵੱਡੀ ਆਫਰ।
ਇਹ ਵੀਰ ਜੀ ਕੋਈ ਵੀਰ ਭਰਾ ਚੰਗੀ ਸਾਂਭ ਕਰੂ, ਦੁੱਧ ਸੱਤ ਲੀਟਰ ਕਰ ਜੂਗੀ।
ਅੱਛਾ ਜੀ, ਠੀਕ ਆ,
ਹਾਂਜੀ, ਤੁਹਾਨੂੰ ਪਤਾ ਇੰਨੇ ਦੀ ਤੇ ਬੱਕਰੀ ਦੇ ਪਠੋਰਾ ਨਹੀਂ ਆਉਂਦਾ ਜਿੰਨੇ ਦੀ ਆਪਾਂ ਵੈੜ ਦੇ ਦੇਣੀ ਆ।
ਠੀਕ ਆ, ਠੀਕ ਆ।
ਹਾਂਜੀ, ਮੁੱਲ ਤੇ ਵੀਰ ਜੀ ਕਰਦੇ ਸੱਤ ਹਜ਼ਾਰ ਰੁਪਈਆ, ਤੁਸੀਂ ਅੱਜ ਕਰਾ ਲਓ ਜਿੰਨਾ ਮਾਨ ਤਾਨ ਕਰਾਉਣਾ, ਦੋ ਹਜ਼ਾਰ ਕਰ ਦਈਏ,
ਕਿੰਨੇ ਕੁ ਦੀ ਜੇ? ਅੱਛਾ ਜੀ, ਕਰ ਦਈਏ ਖੁੱਲਾ ਹੀ ਮੈਂ ਦੇਣਾ ਫਿਰ ਕਰ ਦੋ। ਹਾਂ ਨਹੀਂ,
ਪੂਰੇ ਪੰਜ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਲਓ ਜੀ, ਦੋ
ਚਲੋ ਵੀਰ ਜੀ ਪੰਜ ਸੌ ਹੋਰ ਛੱਡ ਦਾਂਗੇ, ਸਾਢੇ ਚਾਰ ਦੀ, ਪਰ ਕੋਈ ਦਊਗਾ ਨਾ ਇੱਥੇ ਮਿਲੂਗੀ ਇਸੇ ਅੱਡੇ ਤੇ।
ਸਾਢੇ ਚਾਰ ਦੀ। ਨਹੀਂ ਦਿੰਦਾ, ਨਹੀਂ ਦਿੰਦਾ। ਲਓ ਜੀ, ਵਿਸ਼ਾਲ ਦੇ ਕੋਲੋਂ ਹੀ ਇਹ ਮਾਲ ਲੱਭਣਾ ਜੇ, ਰੇਟ ਬਿਲਕੁਲ ਉੱਡਦੀਆਂ ਵਾਲਾ।
ਹਾਂਜੀ ਹਾਂਜੀ ਹਾਂਜੀ
ਤੇ ਵਹਿੜਾਂ ਵੀ ਵੀਰ ਦੇ ਕੋਲ ਚੰਗੀਆਂ ਹੁੰਦੀਆਂ, ਮਾਲ ਸਾਫ਼ ਲਿਆਉਂਦਾ ਵਾ।
ਗਾਣਾ ਵਧੀਆ ਆ ਗਿਆ ਵੀਰ ਜੀ।
ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।